ਹਾਏ ਹਾਏ ਬੀਬੀ, ਗਰਮੀ ਬਹੁਤ ਆ ਬਾਹਰ ਤਾਂ, ਬੁਰਾ ਹਾਲ ਹੁੰਦਾ।
ਹਾਂ ਕੁੜੇ, ਗਰਮੀ ਤਾਂ ਬਹੁਤ ਆ ਭਾਈ।
ਹੋਰ ਬੀਬੀ, ਪਤਾ ਨਹੀਂ ਜੂਨ ਜੁਲਾਈ ਕਿੱਦਾਂ ਲੰਘਣਾ ਹਲੇ। ਰੂਪ, ਦੋ ਗਲਾਸ ਨਿੰਬੂ ਪਾਣੀ ਬਣਾ ਲਿਆ।
ਹਾਂਜੀ, ਲਿਆਈ ਮੰਮੀ। ਆ ਲਓ ਮੰਮੀ ਜੀ।
ਲਿਆ ਪੁੱਤ। ਆ ਗੇਟ ਖੜਕਿਆ, ਦੇਖੀ ਤਾਂ ਕੌਣ ਆਇਆ।
ਆਇਆ ਨਹੀਂ ਮੰਮੀ, ਆ ਗਈ। ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਧੀਏ, ਬਹਿ ਜਾ।
ਸਤਿ ਸ਼੍ਰੀ ਅਕਾਲ ਬੀਬੀ।
ਬੈਠੋ ਦੀਦੀ, ਮੈਂ ਤੁਹਾਡੇ ਲਈ ਵੀ ਠੰਡਾ ਲੈ ਕੇ ਆਈ।
ਹਾਂਜੀ ਭਾਬੀ, ਬਹੁਤ ਗਰਮੀ ਆ ਬਾਹਰ। ਹੋਰ ਸੁਣਾਓ ਮੰਮੀ?
ਸਾਡਾ ਤਾਂ ਵਧੀਆ ਧੀਏ, ਤੂੰ ਦੱਸ, ਤੂੰ ਕਿੱਦਾਂ ਅਚਾਨਕ ਛਾਪਾ ਮਾਰਿਆ? ਸਵੇਰੇ ਤਾਂ ਆਪਣੀ ਗੱਲ ਹੋਈ ਸੀ ਨਾਲੇ, ਉਦੋਂ ਤਾਂ ਤੂੰ ਕੁਝ ਦੱਸਿਆ ਨਹੀਂ ਆਣ ਬਾਰੇ।
ਲੈ ਮੰਮੀ, ਮੈਨੂੰ ਕੀ ਪਤਾ ਸੀ ਕਿ ਮੈਂ ਅੱਜ ਇੱਧਰ ਆਉਣਾ। ਇਹ ਤਾਂ ਸਵੇਰੇ ਨਨਾਣ ਮੇਰੀ ਦਾ ਫੋਨ ਆਇਆ ਮੇਰੀ ਸੱਸ ਨੂੰ, ਕਹਿੰਦੀ ਅਸੀਂ ਆ ਰਹੇ ਹਾਂ ਗਰਮੀਆਂ ਦੀਆਂ ਛੁੱਟੀਆਂ ਕੱਟਣ। ਮੰਮੀ, ਮੈਨੂੰ ਤਾਂ ਪੈ ਗਈ ਹੱਥਾਂ ਪੈਰਾਂ ਦੀ। ਤੁਹਾਨੂੰ ਪਤਾ ਜਦੋਂ ਆ ਜਾਂਦੇ ਆ ਇੰਨਾ ਘਰ ਸਿਰ ਤੇ ਚੱਕ ਲੈਂਦੇ ਆ, ਉੱਤੋਂ ਨਿਆਣੇ ਇੰਨਾ ਕਮੱਚੜ ਪਾਉਂਦੇ ਆ ਨਾ, ਤੇ ਉੱਤੋਂ ਮੇਰੀ ਨਨਾਣ ਦੇ ਨਖਰੇ। ਉਹਨੇ ਤਾਂ ਕਹਿਣਾ ਸੀ ਭਾਬੀ ਕਦੀ ਆਹ ਬਣਾ ਦੇ, ਕਦੀ ਉਹ ਬਣਾ ਦੇ। ਮੈਨੂੰ ਤਾਂ ਕਰ ਦੇਣਾ ਸੀ ਇਹਨਾਂ ਨੇ ਕਮਲੀ। ਉੱਤੋਂ ਗਰਮੀ ਦੇਖਿਆ ਕਿੰਨੀ ਪੈਂਦੀ ਆ, ਮੇਰੇ ਤੋਂ ਨਹੀਂ ਹੁੰਦਾ ਸੀ ਸਾਰਾ ਕੁਝ। ਤੇ ਆਪਾਂ ਤਾਂ ਲਾਈ ਸਕੀਮ, ਮੈਂ ਤਾਂ ਸੱਸ ਨੂੰ ਕਹਿਤਾ ਮੇਰੀ ਮੰਮੀ ਦੀ ਸਿਹਤ ਨਹੀਂ ਠੀਕ, ਮੈਂ ਚੱਲੀ ਮੰਮੀ ਕੋਲ ਰਹਿਣ।
ਨਹੀਂ ਆ ਤਾਂ ਧੀਏ ਤੂੰ ਬਹੁਤ ਚੰਗਾ ਕੀਤਾ, ਆਪ ਤਾਂ ਸਾਰਾ ਟੱਬਰ ਬੜਿਆ ਰਹਿਣਾ ਸੀ ਏਸੀ 'ਚ, ਮੇਰੀ ਕੁੜੀ ਦਾ ਉਹਨਾਂ ਨੇ ਕਰ ਦੇਣਾ ਸੀ ਬੁਰਾ ਹਾਲ, ਤੇ ਉੱਤੋਂ ਇਹਨਾਂ ਦੀਆਂ ਨਵੀਆਂ-ਨਵੀਆਂ ਫਰਮਾਇਸ਼ਾਂ, ਆਪ ਡੱਕਾ ਨਹੀਂ ਤੋੜਨਾ। ਬਹੁਤ ਵਧੀਆ ਕੀਤਾ ਧੀਏ, ਆ ਗਈ, ਹੁਣ ਰਹਿ ਆਰਾਮ ਨਾਲ ਇੱਥੇ ਦਸ ਦਿਨ।
ਹੋਰ ਮੰਮੀ, ਮੈਂ ਕਿਹਾ ਮਾਂ ਘਰੇ ਜਾਵਾਂਗੇ, ਪੱਕੀਆਂ ਪਕਾਈਆਂ ਖਾਵਾਂਗੇ। ਭਾਬੀ ਲੈ ਕੇ ਨਹੀਂ ਆਏ ਠੰਡਾ?
ਹਾਂਜੀ ਹਾਂਜੀ ਦੀਦੀ, ਆ ਗਈ।
ਬੜਾ ਟਾਈਮ ਲਾਤਾ ਭਾਬੀ। ਹੂੰ ਭਾਬੀ, ਅੱਜ ਦੁਪਹਿਰ ਨੂੰ ਰਾਜਮਾ ਚਾਵਲ ਬਣਾ ਲਿਓ ਪਲੀਜ਼।
ਠੀਕ ਹੈ ਦੀਦੀ, ਬਣਾ ਲੂੰਗੀ।
ਠੀਕ ਆ, ਚੱਲ ਵਧੀਆ, ਚੰਗਾ। ਭਾਬੀ, ਇੱਕ ਕੱਪ ਕਾਫੀ ਬਣਾ ਦਿਓ, ਸਿਰ ਬਹੁਤ ਦੁਖਦਾ ਪਿਆ ਮੇਰਾ।
ਅੱਜ ਆਪਾਂ ਇਦਾਂ ਕਰਦੇ ਆਂ, ਬਾਜ਼ਾਰ ਵੀ ਜਾ ਹੀ ਆਨੇ ਆ, ਉਹ ਵੀ ਕੰਮ ਨਿਬੜਦਾ ਹੋ ਜਾਊਗਾ।
ਚੰਗਾ ਮੰਮੀ ਜੀ, ਮੈਂ ਚਲਦੀ ਹਾਂ।
ਚਲਦੀ ਆ? ਤੂੰ ਕਿੱਥੇ ਚੱਲੀ?
ਥੋੜੇ ਕੁ ਦਿਨਾਂ ਲਈ ਪੇਕੇ ਜਾ ਰਹੀ ਹਾਂ ਮੰਮੀ ਜੀ।
ਪੇਕੇ? ਨਹੀਂ, ਤੂੰ ਪੇਕੇ ਕਿਉਂ ਚੱਲੀ? ਤੈਨੂੰ ਨਹੀਂ ਪਤਾ ਥੋੜੇ ਦਿਨ ਕੁੜੀ ਆਰਾਮ ਕਰਨ ਆਈ ਹੋਈ ਆ, ਤੂੰ ਪੇਕੇ ਚੱਲੀ ਆ? ਕੋਈ ਨਾ, ਥੋੜੇ ਦਿਨ ਰੁੱਕ ਕੇ ਚੱਲ ਜੀ, ਉਹ ਵੀ ਚਾਰ ਦਿਨ ਸੁੱਖ ਦਾ ਸਾਹ ਲੈ ਲਵੇ।
ਰੂਪ ਨੂੰ ਮੈਂ ਹੀ ਕਿਹਾ ਕਿ ਚਾਰ ਦਿਨ ਤੂੰ ਵੀ ਪੇਕੇ ਕੱਟਿਆ ਭਾਈ, ਗਰਮੀ ਬਹੁਤ ਹੈ, ਤੂੰ ਵੀ ਸੁੱਖ ਦਾ ਸਾਹ ਲੈ ਲੈ ਚਾਰ ਦਿਨ। ਨਾਲ ਤੇਰੀ ਮੰਮੀ ਦਾ ਵੀ ਫੋਨ ਆਇਆ ਸੀ ਕਿ ਕੁੜੀ ਨੂੰ ਚਾਰ ਦਿਨ ਭੇਜ ਦੋ। ਜਾਇਆ ਪੁੱਤ ਜਾਇਆ, ਕੋਈ ਨਾ।
ਚੰਗਾ ਮੰਮੀ, ਚੰਗਾ ਦੀਦੀ, ਚੰਗਾ ਦਾਦੀ ਜੀ, ਮੈਂ ਚੱਲਦੀ ਹਾਂ।
ਨਾ ਬੀਬੀ, ਤੈਨੂੰ ਕੀ ਲੋੜ ਸੀ ਉਹਨੂੰ ਕਹਿਣ ਦੀ ਵੀ ਤੂੰ ਪੇਕੇ ਚਲੀ ਜਾ? ਕੁੜੀ ਆਈ ਹੋਈ ਚਾਰ ਦਿਨ, ਹੁਣ ਕੰਮ ਕੌਣ ਕਰੂ?
ਲੈ ਕੋਈ ਨਾ ਧੀਏ, ਜਿੱਦਾਂ ਇਹਨੂੰ ਆਪਣੇ ਪੇਕਿਆਂ ਦਾ ਚਾਅ ਆ ਤਾਂ ਉਹਨੂੰ ਵੀ ਤਾਂ ਹੋਊਗਾ ਹੀ। ਨਾਲੇ ਕੰਮ ਦਾ ਕੀ ਆ, ਕਿੰਨਾ ਕੁ ਹੁੰਦਾ, ਰਲ ਮਿਲ ਕੇ ਕਰ ਲਿਓ।
ਉਹ ਤਾਂ ਠੀਕ ਆ, ਪਰ ਮੈਂ ਤਾਂ ਆਪਣੀ ਧੀ ਦਾ ਹੀ ਸੋਚਦੀ ਸੀ ਬੀਬੀ।
ਜੇ ਤੂੰ ਆਪਣੀ ਧੀ ਬਾਰੇ ਸੋਚਦੀ ਆ ਨਾ, ਤਾਂ ਤੇਰੀ ਕੁੜੀ ਦੀ ਸੱਸ ਵੀ ਆਪਣੀ ਧੀ ਬਾਰੇ ਸੋਚਦੀ ਸੀ। ਉਦੋਂ ਤੇਰੀ ਧੀ ਨੂੰ ਬੜੀਆਂ ਮਿਰਚਾਂ ਲੱਗੀਆਂ, ਇਹ ਕਿਉਂ ਭੱਜੀ ਆਈ ਫਿਰ? ਗਰਮੀ ਸਿਰਫ ਤੇਰੀ ਧੀ ਨੂੰ ਹੀ ਲੱਗਦੀ ਆ, ਉਸ ਧੀ ਨੂੰ ਵੀ ਲੱਗਦੀ ਆ ਜਿਹਦੇ ਤੇ ਆਨੀ ਨੇ ਰੋਬ ਝਾੜਨੇ ਸ਼ੁਰੂ ਕਰਤੇ। ਆਪ ਤੁਸੀਂ ਲਾ ਕੇ ਏਸੀ ਗੱਪਾਂ ਮਾਰਦੀਆਂ ਤੇ ਉਹਨੂੰ ਕੋਲੂ ਦਾ ਬੈਲ ਬਣਾਇਆ ਆ। ਜੇ ਬਾਹਰ ਚਾਲੀ ਡਿਗਰੀ ਗਰਮੀ ਆ ਨਾ ਪੁੱਤ, ਤਾਂ ਰਸੋਈ 'ਚ ਪੰਤਾਲੀ ਡਿਗਰੀ ਗਰਮੀ ਆ। ਭਰਜਾਈਆਂ ਨੂੰ ਨਨਾਣਾਂ ਦੇ ਆਉਣ ਦਾ ਦੁੱਖ ਨਹੀਂ ਹੁੰਦਾ, ਦੁੱਖ ਉਦੋਂ ਹੁੰਦਾ ਜਦੋਂ ਉਹਦਾ ਦੁੱਖ ਨਹੀਂ ਸਮਝਦੀਆਂ। ਤੂੰ ਇੱਕ ਵਾਰ ਵੀ ਕਿਹਾ ਕਿ ਭਾਬੀ ਚੱਲ ਆਪਾਂ ਮਿਲ ਕੇ ਕੰਮ ਕਰ ਲੈਂਦੇ ਆ, ਰੋਟੀ ਸਬਜ਼ੀ ਤੂੰ ਬਣਾ ਲੈ, ਭਾਂਡੇ ਮੈਂ ਮਾਂਜ ਦੂੰ, ਝਾੜੂ ਪੋਚਾ ਤੂੰ ਕਰ ਲੈ, ਕੱਪੜਿਆਂ ਦਾ ਮੈਂ ਕਰ ਲੂੰ। ਪਰ ਨਹੀਂ, ਸਾਨੂੰ ਤਾਂ ਸਿਰਫ ਆਪਣੇ ਨਾਲ ਬੀਤਦੀਆਂ ਦਾ ਢੰਡੋਰਾ ਪਿੱਟਣਾ ਆਂਦਾ। ਅਸੀਂ ਦੂਜੇ ਨਾਲ ਜੋ ਮਰਜ਼ੀ ਕਰੀਏ ਸਭ ਜਾਇਜ਼ ਆ। ਪੁੱਤ ਪੇਕੇ ਆਓ, ਜੀ ਸਦਕੇ ਆਓ, ਪਰ ਆਪਣੀ ਭਰਜਾਈਆਂ ਤੇ ਬੋਝ ਨਾ ਬਣੋ। ਜੇ ਚਾਹੁੰਦੇ ਹੋ ਨਾ ਭਰਜਾਈਆਂ ਖਿੜੇ ਮਿੱਠੇ ਮਿਲਣ, ਤਾਂ ਮਾਂ ਘਰੇ ਜਾਵਾਂਗੇ, ਪੱਕੀਆਂ ਪਕਾਈਆਂ ਖਾਵਾਂਗੇ। ਇਹਦੀ ਥਾਂ ਤੇ ਮਾਂ ਘਰੇ ਜਾਵਾਂਗੇ, ਨਾਲੇ ਪਕਾਵਾਂਗੇ ਨਾਲੇ ਖਵਾਵਾਂਗੇ, ਇਹ ਕਹਿਣਾ ਪਊ।
ਸਾਡੀ ਇਹ ਵੀਡੀਓ ਬਣਾਉਣ ਦਾ ਮੇਨ ਮੋਟਿਵ ਇਹੀ ਹੈ, ਹਰੇਕ ਨੂੰਹ ਗਰਮੀਆਂ ਦੀਆਂ ਛੁੱਟੀਆਂ 'ਚ ਆਪਣੇ ਪੇਕੇ ਜਾਣਾ ਚਾਹੁੰਦੀ ਹੈ। ਜਾਓ, ਖੁਸ਼ ਹੋ ਕੇ ਜਾਓ। ਉੱਥੇ ਜਾ ਕੇ ਆਪਣੀਆਂ ਭਰਜਾਈਆਂ ਦੇ ਸਿਰ ਤੇ ਬੋਝ ਨਾ ਬਣੋ, ਸਗੋਂ ਉਹਨਾਂ ਦੇ ਹਰੇਕ ਕੰਮ ਦੇ ਵਿੱਚ ਉਹਨਾਂ ਦੀ ਮਦਦ ਕਰੋ, ਤਾਂ ਜੋ ਉਹ ਤੁਹਾਨੂੰ ਪੇਕੇ ਆਈਆਂ ਨੂੰ ਦੇਖ ਕੇ ਮੱਥੇ ਵੱਟ ਨਾ ਪਾਣ, ਸਗੋਂ ਦਿਲ ਖੋਲ ਕੇ ਤੁਹਾਡਾ ਸਵਾਗਤ ਕਰਨ।
ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟਾਂ 'ਚ ਜ਼ਰੂਰ ਦੱਸਿਓ, ਨਾਲੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ।